ਸੁਣ ਲੋ ਵੇ ਬੱਚਿਓ ਮੇਰਿਓ, ਤੁਹਾਡੀ ਅੰਮੜੀ ਕਰੇ ਪੁਕਾਰ ਵੇ। ਮੇਰੀ ਇੱਕ ਇੱਕ ਕੰਨ, ਇੱਕ ਇੱਕ ਗੱਲ ਕੰਨ ਖੋਲ ਸੁਣੋ, ਹੱਥ ਬੰਨ ਕੇ ਲਾਵਾਂ ਗੁਹਾਰ ਵੇ। ਵੇ ਜ਼ਹਿਰਾਂ ਪੀਵਣ ਵਾਲਿਓ, ਮੈਂ ਤੁਸੀਂ ਦੁੱਧ ਮੱਖਣਾ ਨਾਲ ਪਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਮੇਰੀ ਲਾਸ਼ ਨੂੰ ਲਾਂਬੂ ਲਾ ਜਿਓ ਵੇ, ਨਹੀਂ ਰਹਿਣਾ ਦਿਲ ਤੇ ਭਾਰ ਵੇ। ਲਾ ਕੇ ਕਰਜ਼ਾ ਮੇਰਾ ਜਾਇਓ ਵੇ, ਨਾ ਛੱਡ ਕੇ ਜਾਇਓ ਉਧਾਰ ਵੇ। ਪੁੱਤੋ ਵੇ ਰੰਗਲੀ ਦੁਨੀਆ ਚੋਂ, ਪੁੱਤੋ ਵੇ ਰੰਗਲੀ ਦੁਨੀਆ ਚੋਂ, ਕਿਉਂ ਭੱਜਣ ਨੂੰ ਉਹ ਕਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਤੁਸੀਂ ਢੋਲੇ ਜਿੰਦੂਏ ਗਾਉਂਦੇ ਵੇ, ਤੁਸੀਂ ਢੋਲੇ ਜਿੰਦੂਏ ਗਾਉਂਦੇ ਵੇ, ਕਿਉਂ ਰਾਹ ਸਿਵਿਆਂ ਦੇ ਪੈ ਗਏ ਵੇ। ਮਾਂ ਚੂਰੀ ਕੁੱਟ ਕੇ ਬੈਠੀ ਐ, ਕਾਂ ਠੁੰਗਾ ਮਾਰ ਕੇ ਲੈ ਗਏ। ਓਏ ਮਾਂ ਚੂਰੀ ਕੁੱਟ ਕੇ ਬੈਠੀ ਐ, ਕਾਂ ਠੁੰਗਾ ਮਾਰ ਕੇ ਲੈ ਗਏ। ਤੁਹਾਡੇ ਜਿਨ ਤੁਹਾਡੇ ਬਿਨਾਂ ਵੀ ਜੀ ਕੇ ਕੀ ਕਰਨਾ, ਤੁਹਾਡੇ ਬਿਨਾਂ ਵੀ ਜੀ ਕੇ ਕੀ ਕਰਨਾ, ਮੈਨੂੰ ਵੀ ਲੈ ਜਾਂਦੇ ਨਾਲੇ। ਪੁੱਤਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਤੁਹਾਨੂੰ ਸਿਹਰੇ ਬੰਨ ਵਿਆਹੁਣਾ ਸੀ, ਘਰ ਰੱਤਾ ਡੋਲਾ ਲਿਆਉਣਾ ਸੀ। ਤੁਹਾਨੂੰ ਸਿਹਰੇ ਬੰਨ ਵਿਆਹੁਣਾ ਸੀ, ਘਰ ਰੱਤਾ ਡੋਲਾ ਲਿਆਉਣਾ ਸੀ। ਉਹ ਬਾਪੂ ਮੋੜ ਤੇ ਬੈਠਾ ਝੂਰੇ ਵੇ, ਜਿਹਦੇ ਰਹਿ ਗਏ ਚਾਅ ਅਧੂਰੇ ਵੇ। ਬਾਪੂ ਮੋੜ ਤੇ ਬੈਠਾ ਝੂਰੇ ਵੇ, ਜਿਹਦੇ ਰਹਿ ਗਏ ਚਾਅ ਅਧੂਰੇ ਵੇ। ਉਹ ਅੱਖੋਂ ਅੰਨਾ ਹੋ ਗਿਆ ਹੁਣ, ਉਹਨੇ ਰੋ ਰੋ ਦੀਦੇ ਗਾਲੇ। ਬੁੱਗੇ ਹੋਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ, ਓਏ ਸ਼ੇਰੋ ਵੇ ਤੁਹਾਡੇ ਚਿੱਟੇ ਨੇ, ਕਰਤੇ ਲੇਖ ਮੱਥੇ ਦੇ ਕਾਲੇ। ਬਹੁਤ ਧੰਨਵਾਦ। ਅਸੀਂ ਛੋਟੇ ਹੁੰਦੇ ਖੇਡ ਗੀਤ ਕਰਦੇ ਹੁੰਦੇ ਸੀ ਸਰ, ਕਿ ਹਰਾ ਸਮੁੰਦਰ ਗੋਪੀ ਚੰਦਰ, ਬੋਲ ਮੇਰੀ ਮਛਲੀ ਕਿੰਨਾ ਕਿੰਨਾ ਪਾਣੀ, ਗਿੱਟੇ ਗਿੱਟੇ ਪਾਣੀ, ਗੋਡੇ ਗੋਡੇ ਪਾਣੀ, ਮੋਢੇ ਮੋਢੇ ਪਾਣੀ, ਸਿਰ ਸਿਰ ਪਾਣੀ, ਡੁੱਬ ਗਈ ਜੀ ਡੁੱਬ ਗਈ, ਡੁੱਬ ਗਈ ਜੀ ਡੁੱਬ ਗਈ। ਹੂੰ ਮਛਲੀਏ ਬਚਪਨ ਵਾਲੀਏ ਨੀ ਤੇਰੇ ਸਿਰ ਸਿਰ ਹੋ ਗਿਆ ਪਾਣੀ, ਲਾਡੋ ਗੁੱਡੀ ਗੁਗਨੀ ਤੋਂ ਤੂੰ ਬਣ ਗਈ ਏ ਨੂੰਹ ਰਾਣੀ। ਬਾਬਲ ਵਾਲੇ ਵਿਹੜੇ ਦੀ ਹੁਣ ਰਹਿ ਗਈ ਪਿੱਛੇ ਕਹਾਣੀ, ਲਾਡੋ ਗੁੱਡੀ ਗੁਗਨੀ ਤੋਂ ਤੂੰ ਬਣ ਗਈ ਏ ਨੂੰਹ ਰਾਣੀ। ਮਾਰ ਹੁਲਾਰੇ ਪਿੱਪਲੀ ਪੀਂਘਾਂ ਉੱਚੀਆਂ ਝੂਟਣੀਆਂ, ਅੰਬ ਲੰਗੜੇ ਦੀਆਂ ਅੰਬੀਆਂ ਝਾੜ ਕੇ ਰੱਜ ਰੱਜ ਚੂਪਣੀਆਂ। ਤਾਏ ਜੀਤ ਨੇ ਕਹਿਣਾ ਕੀ ਗਾਹ ਪਾਇਆ ਕੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਮੌਜਾਂ ਓਏ ਬਾਪੂ ਮੁੜ ਨਾ ਜੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਕਿੰਨੀਆਂ ਰੀਝਾਂ ਹੈ ਸਨ ਪਿੜ ਵਿੱਚ ਬੋਲੀ ਪਾਉਣ ਦੀਆਂ, ਮਸਤੀ ਵਿੱਚ ਭੁੱਲ ਜਾਂਦੀਆਂ ਗੱਲਾਂ ਘਰ ਮੁੜ ਆਉਣ ਦੀਆਂ। ਵੱਡੀ ਬੇਬੇ ਝਿੜਕਦੀ ਨੇਰਾ ਕਰਕੇ ਮੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਮੌਜਾਂ ਓਏ ਬਾਪੂ ਕਦੇ ਨਾ ਜੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਛੱਡ ਤਰਿੰਜਣੀ ਚਰਖੇ ਆ ਬੀਹੀ ਵਿੱਚ ਖੜਦੀਆਂ ਸੀ, ਜੰਜ ਕਿਸੇ ਦੀ ਵੇਖਣ ਲਈ ਝੱਟ ਕੋਠੇ ਚੜ੍ਹਦੀਆਂ ਸੀ। ਵੇਖ ਬਰਾਤੀ ਕਹਿੰਦੇ ਕੁੜੀਆਂ ਖੰਡ ਦੀਆਂ ਪੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਮੌਜਾਂ ਓ ਬਾਬਲ ਮੁੜ ਨਾ ਜੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਚੇਤੇ ਨਹੀਂ ਉਹ ਭੁੱਲਦੇ ਰਲ ਮਿਲ ਚੂਪੇ ਗੰਨਿਆਂ ਦੇ, ਅੱਖਾਂ ਮੂਹਰੇ ਆਉਣ ਨਜ਼ਾਰੇ ਖੇਤਾਂ ਬੰਨਿਆਂ ਦੇ। ਉੱਥੇ ਹੁਣ ਫਲੈਟਸ ਨੇ, ਸੁਸਾਇਟੀਜ਼ ਨੇ, ਉੱਥੇ ਸੈਕਟਰ ਇੱਕ ਸੌ ਪੰਦਰਾਂ ਹੈ ਜਿਹੜੇ ਖੇਤਾਂ ਦੀ ਮੈਂ ਗੱਲ ਕਰ ਰਹੀ ਹਾਂ। ਚੇਤੇ ਨਹੀਂ ਉਹ ਭੁੱਲਦੇ ਰਲ ਮਿਲ ਚੂਪੇ ਗੰਨਿਆਂ ਦੇ, ਅੱਖਾਂ ਮੂਹਰੇ ਆਉਣ ਨਜ਼ਾਰੇ ਖੇਤਾਂ ਬੰਨਿਆਂ ਦੇ। ਉਹ ਘੜੀਆਂ ਬੇਫਿਕਰੀ ਵਾਲੀਆਂ ਕਿੱਧਰ ਰੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਮੌਜਾਂ ਓਏ ਬਾਪੂ ਕਦੇ ਨਾ ਜੁੜੀਆਂ ਨੇ। ਵਤਨ ਤੇਰੇ ਦੀਆਂ ਯਾਦਾਂ ਜਦ ਵੀ ਚੇਤੇ ਆਉਣਗੀਆਂ, ਅੱਖਾਂ ਮੋਹਣੀਏ ਬੁੱਕਾਂ ਭਰ ਭਰ ਨੀਰ ਵਹਾਉਣਗੀਆਂ। ਵਤਨ ਤੇਰੇ ਦੀਆਂ ਯਾਦਾਂ ਜਦ ਵੀ ਚੇਤੇ ਆਉਣਗੀਆਂ, ਅੱਖੀਆਂ ਬਾਪੂ ਬੁੱਕਾਂ ਭਰ ਭਰ ਨੀਰ ਵਹਾਉਣਗੀਆਂ। ਰੱਬ ਸਬਬੀ ਫੇਰਾ ਪਾਉਂਦੀਆਂ ਕਿਸਮਤ ਥੁੜੀਆਂ ਨੇ, ਤੇਰੇ ਵਿਹੜੇ ਵਾਲੀਆਂ ਮੌਜਾਂ ਓ ਬਾਪੂ ਮੁੜ ਨਾ ਜੁੜੀਆਂ ਨੇ। ਤੇਰੇ ਵਿਹੜੇ ਵਾਲੀਆਂ ਰੌਣਕਾਂ ਮੁੜ ਕੇ ਕਦੇ ਨਾ ਜੁੜੀਆਂ ਨੇ। ਬਹੁਤ ਧੰਨਵਾਦ ਜੀ। ਕਹਿਤਾ ਬਾਪੂ ਮੇਰਾ ਡਕੋਟਾ, ਜ਼ਿਲ੍ਹਾ ਕਾ ਮਾਰਾ ਸਭ ਤੇ ਛੋਟਾ। ਲੋਕਾਂ ਕਾ ਕੰਮ ਤਾਂ ਮਾੜਾ ਮੋਟਾ, ਯਾਰਾਂ ਕਾ ਪੱਕਾ ਹੋਏ ਤਾਂ ਜੋਟਾ। ਕੋਈ ਕੋਈ ਹੋਏ ਤਾਂ ਦਿਲ ਕਾ ਖੋਟਾ, ਮੇਲਿਆਂ ਪਰ ਚਲੈ ਤਾਂ ਡਾਂਗਰ ਸੋਟਾ। ਓਟਿਆਂ ਪਰ ਆਏ ਕਰੇ ਤੀਆਂ ਲਪਟਾਂ, ਜੀ ਗੰਢੜਾਂ ਕੇ ਸਾਗ ਕੀਆਂ। ਮੈਂ ਦੱਸਾਂ ਕਿਆ ਕਿਆ ਥੰਨੂ ਬਾਤਾਂ, ਰਹਿ ਲੋਕੋ ਮਾਰੇ ਪੁਆਧ ਕੀਆਂ। ਮੈਂ ਦੱਸਾਂ ਕਿਆ ਕਿਆ ਥੰਨੂ ਬਾਤਾਂ, ਰਹਿ ਲੋਕੋ ਮਾਰੇ ਪੁਆਧ ਕੀਆਂ। ਸੰਝਾਂ ਨੂੰ ਲੋਕ ਸੁਣੈ ਤੇ ਪਾਠ, ਸੰਝਾਂ ਨੂੰ ਲੋਕ ਸੁਣੈ ਤੇ ਪਾਠ, ਪੀਣੇ ਨੂੰ ਆਟਾ ਲਗੇ ਘਰਾਟ। ਗੋਰਮਾ ਗੱਡੇ ਓਏ, ਗੋਰਮਾ ਗੱਡੇ ਪਾਵੇਂ ਤੇ ਰਾਟ, ਚੂਪੈ ਤੇ ਅੰਬੀਆਂ ਦੀ ਖਾਵੇਂ ਲਕਾਠ। ਘੋੜੀਆਂ ਰੱਖੈ ਤਾਂ ਕੋਈ ਕੋਈ ਰਾਠ, ਦੇਖਣੇ ਵਾਲੇ ਤੇ ਉਨਕੇ ਠਾਠ। ਹੋਏ ਤੇ ਪੋਲੇ ਪੋਲੇ ਗੰਨੇ, ਹੋਏ ਤੇ ਪੋਲੇ ਪੋਲੇ ਗੰਨੇ, ਜੀ ਮਿੱਠੇ ਗੁੜ ਕੇ ਸਵਾਦ ਕੀਆਂ। ਮੈਂ ਦੱਸਾਂ ਕਿਆ ਕਿਆ ਥੰਨੂ ਬਾਤਾਂ, ਰਾਈ ਲੋਕੋ ਮਾਰੇ ਪੁਆਧ ਕੀਆਂ। ਜੀ ਬਾਬਾ ਦੱਸੇ ਕਰੇ ਤਾਂ ਮੋੜ, ਓ ਬਾਬਾ ਦੱਸੇ ਕਰੇ ਤਾਂ ਮੋੜ, ਚਰੈਂਤੀਆਂ ਮੈਸਾਂ ਖੁੱਲੀ ਥੋੜ। ਚੀਜ਼ਾਂ ਕੀ ਹੋਏ ਤੀ ਓਏ, ਚੀਜ਼ਾਂ ਕੀ ਹੋਏ ਕਰੈ ਤੀ ਥੋੜ, ਕੁੱਕੜੀਆਂ ਭੁੰਨ ਕੇ ਖਾਵੇਂ ਤੇ ਰੋੜ। ਲਾਵੇਂ ਤੇ ਬਲਦ ਗੱਡੀ ਕੀ ਦੌੜ, ਛੋਕਰੂ ਕਰੇ ਕਰੇ ਤੇ ਚੌੜ।
ਲੋਕਾਂ ਮਾ ਹੋਏ ਕਰੇ ਤੀਆਂ ਸਿਫਤਾਂ ਜੀ, ਕਹਿਣਾ ਮੰਨਣੀ ਲਾਦ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ, ਰੇ ਲੋਕੋ ਮਾਰੇ ਪੁਆਧ ਕੀਆਂ। ਬਾਬਾ ਮਾਰਾ ਆਸਾ ਰਾਮ ਸੁਹਾਣਾ ਏ, ਬਾਬਾ ਮਾਰਾ ਆਸਾ ਰਾਮ ਸੁਹਾਣਾ ਜੀ, ਛੱਡ ਗਏ ਦੁਨੀਆਦਾਰੀ ਲਾਣਾ। ਪਾ ਲਿਆ ਫਕਰਾਂ ਓਏ, ਪਾ ਲਿਆ ਫਕਰਾਂ ਵਾਲਾ ਬਾਣਾ, ਕਹਿਤਾ ਝੂਠਾ ਓ ਤਾਣਾ ਬਾਣਾ। ਪੈਰਾਂ ਮਾ ਝੁਕ ਗਿਆ ਰਾਜਾ ਰਾਣਾ, ਜੋ ਗਾ ਗਿਆ ਨਹੀਂ ਕਿਸੇ ਨੇ ਗਾਣਾ। ਓਏ ਉਸਨੇ ਬੁੱਝ ਲੀਆਂ ਤੀਆਂ ਰਮਜ਼ਾਂ ਜੀ, ਨੀਲੀ ਛੱਤ ਕੇ ਰਾਜ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ, ਰਹਿ ਲੋਕੋ ਮਾਰੇ ਪੁਆਧ ਕੀਆਂ। ਚੰਡੀਗੜ੍ਹ ਨਗਰੀ ਉਰੇ ਵਸਾਲੀ, ਚੰਡੀਗੜ੍ਹ ਨਗਰੀ ਉਰੇ ਵਸਾਲੀ, ਮਾਰਾ ਤਾਂ ਉਹੀ ਤਾਂ ਸੰਤਾਲੀ। ਭੁੱਲੇ ਨਾ ਰਾਤ ਓਏ, ਭੁੱਲੇ ਨਾ ਰਾਤ ਓ ਮਨ ਨੂੰ ਕਾਲੀ ਜੀ, ਦੁਨੀਆ ਡੰਡੇ ਕੇ ਗੈਲ ਠਾਲੀ। ਛੱਡੀ ਭੋਏ ਪੁੱਤਾਂ ਵਾਂਗੋਂ ਪਾਲੀ, ਦਿਲਾਂ ਪਰ ਝੁੱਲ ਗਈ ਨੇਰੀ ਕਾਲੀ। ਓਏ ਇਬ ਤੱਕ ਸੂਤ ਨਹੀਂ ਆਈਆਂ ਤਾਰਾਂ, ਇਬ ਤੱਕ ਸੂਤ ਨਹੀਂ ਆਈਆਂ ਤਾਰਾਂ ਜੀ, ਟੁੱਟੇ ਦਿਲ ਕੇ ਸਾਜ਼ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ, ਰਾਈ ਲੋਕੋ ਮਾਰੇ ਪੁਆਧ ਕੀਆਂ। ਬਾਤ ਕਰੇ ਸੱਚੀ Mohini toor, ਬਾਤ ਕਰੇ ਸੱਚੀ Mohini toor ਜੀ, ਮਾਤੇ ਹੋ ਗਿਆ ਕਿਹੜਾ ਕਸੂਰ। ਓਏ ਲਾਕੇ ਮਾਰੇ ਕਾ ਓਏ, ਓ ਲਾਕੇ ਮਾਰੇ ਕਾ ਦੇਖੋ ਲਹੂਰ, ਮਿਲ ਕੇ ਬੈਠੋ ਥਮੈ ਹਜੂਰ। ਓ ਰਲ ਕੇ ਆਪੇ ਕਰੈ ਦੁਆਈਆਂ ਜੀ, ਮਾਂ ਬੋਲੀ ਕੇ ਲਾਜ ਕੀਆਂ। ਰਲ ਕੇ ਆਪੇ ਕਰੈ ਦੁਆਈਆਂ ਜੀ, ਮਾਂ ਬੋਲੀ ਕੇ ਲਾਜ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ, ਰਹਿ ਲੋਕੋ ਮਾਰੇ ਪੁਆਧ ਕੀਆਂ। ਮੈਂ ਦੱਸਾਂ ਕਿਆ ਕਿਆ ਤੁਹਾਨੂੰ ਬਾਤਾਂ, ਰਹਿ ਲੋਕੋ ਮਾਰੇ ਪੁਆਧ ਕੀਆਂ। ਬਹੁਤ ਧੰਨਵਾਦ। ਮੈਂ ਪੁਆਧੀ ਗੀਤ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਪੁਆਧੀ ਕਵਿਤਾ ਸਾਂਝੀ ਕਰ ਰਹੀ ਹਾਂ ਕਿ ਜਿਵੇਂ ਇੱਕ ਸਟੇਟ ਨੇ ਬੱਚਿਆਂ ਨੂੰ ਖਾਸ ਹੱਕ ਦਿੱਤੇ ਹੁੰਦੇ ਨੇ, ਪੜ੍ਹਾਈ ਦਾ ਅਧਿਕਾਰ, ਖੇਡਣ ਦਾ ਅਧਿਕਾਰ।
ਸਿਹਤ ਸਹੂਲਤਾਂ ਦਾ ਅਧਿਕਾਰ, ਉਸ ਤਰ੍ਹਾਂ ਹੀ ਸਾਡੇ ਸੱਭਿਆਚਾਰ ਵੱਲੋਂ ਵੀ ਸਾਨੂੰ ਪੇਂਡੂ ਕੁੜੀਆਂ ਨੂੰ, ਪਿੰਡਾਂ ਦੀਆਂ ਕੁੜੀਆਂ ਨੂੰ ਸਾਡੇ ਸੱਭਿਆਚਾਰ ਨੇ, ਸਮਾਜ ਨੇ ਕੁਝ ਅਧਿਕਾਰ ਦਿੱਤੇ ਹੁੰਦੇ ਨੇ। ਉਹਨਾਂ ਚੋਂ ਸਭ ਤੋਂ ਵੱਡਾ ਅਧਿਕਾਰ ਮੈਂ ਸਮਝਦੀ ਹਾਂ, ਉਹ ਅਧਿਕਾਰ ਹੁੰਦਾ ਹੈ ਕਿ ਪਿੰਡ ਦੀ ਕੁੜੀ ਚਾਹੇ ਅੱਸੀ ਸਾਲ ਦੀ ਹੋ ਜੇ, ਉਹ ਪਿੰਡ ਦੀ ਕੁੜੀ ਹੋ ਰਹਿੰਦੀ ਹੈ। ਤੇ ਜਿਹੜਾ ਅਜੋਕਾ ਸ਼ਹਿਰੀਕਰਨ ਹੋਇਆ ਹੈ, ਉਹਦੇ ਅੰਦਰ ਸਾਡੇ ਜਿਹੜੇ ਪਿੰਡ ਨੇ ਉਹ ਸੈਕਟਰ ਬਣ ਗਏ ਨੇ। ਮੇਰਾ ਪਿੰਡ ਸੰਤੇ ਮਾਜਰਾ ਹੁਣ ਇੱਕ ਸੌ ਪੰਦਰਾਂ ਸੈਕਟਰ ਬਣ ਗਿਆ, ਜਿਹਦੇ ਖੂਹ, ਟੋਭੇ, ਮਾੜੀਆਂ ਸਾਰੇ ਫਲੈਟ ਨੇ। ਤੇ ਉੱਥੇ ਜਿਹੜੇ ਸਾਡੇ ਪੇਂਡੂ ਮੁੰਡੇ ਨੇ, ਜਿਹੜੇ ਹਾੜੀ ਸਾਉਣੀ 'ਚ ਸਾਡੇ ਖੇਤਾਂ 'ਚ ਕੰਮ ਕਰਦੇ ਸੀਗੇ, ਸਾਡੇ ਕੰਮੀ ਲੋਕ, ਉਹਨਾਂ ਨੇ ਦੁਕਾਨਾਂ ਖੋਲ੍ਹ ਲਈਆਂ। ਤੇ ਅੱਜ ਉਹਨਾਂ ਨੂੰ ਸਾਨੂੰ ਨਾ ਹਾੜੀ ਤੱਕ ਉਹਨਾਂ ਨੂੰ ਸਾਡੇ ਨਾਲ ਮਤਲਬ ਹੈ, ਨਾ ਸਾਉਣੀ ਤੱਕ ਕੋਈ ਮਤਲਬ ਹੈ। ਹੁਣ ਉਹ ਦੁਕਾਨਦਾਰ ਨੇ ਤੇ ਸਾਰੇ ਉੱਥੇ ਸੁਸਾਇਟੀਜ਼ ਨੇ, ਫਲੈਟਸ ਨੇ, ਉਹ ਸਾਰਿਆਂ ਨੂੰ ਮੈਡਮ ਕਹਿੰਦੇ ਕਹਿੰਦੇ ਮੇਰੇ ਪਿੰਡ ਦੇ ਮੁੰਡੇ ਨੇ ਇੱਕ ਦੁਕਾਨ ਖੋਲ੍ਹੀ। ਮੈਂ ਭੂਮਿਕਾ ਤਾਂ ਬੰਨ੍ਹ ਰਹੀ ਹਾਂ ਕਿ ਸ਼ਾਇਦ ਤੁਹਾਨੂੰ ਪੁਆਧੀ 'ਚ ਨਾ ਸਮਝ ਆਵੇ। ਉਹ ਮੁੰਡੇ ਨੇ, ਮੇਰੇ ਪਿੰਡ ਦਾ ਮੁੰਡਾ, ਉਹਨੇ ਮੇਰੇ ਨਾਲ ਖੇਡਿਆ ਹੋਇਆ ਤੇ ਉਹਨੇ ਰਾਸ਼ਨ ਦੀ ਦੁਕਾਨ ਕੀਤੀ ਉੱਥੇ। ਮੈਂ ਗਈ, ਮੈਂ ਉਹਨੂੰ ਵਾਰ-ਵਾਰ ਵੀਰਾ, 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 ਵੀਰਾ ਸ਼ਬਦ ਨਾਲ ਸੰਬੋਧਨ ਹੋ ਰਹੀ ਹੈ ਤੇ ਉਹ ਮੈਨੂੰ ਤਿੰਨ ਵਾਰੀ ਮੈਡਮ ਸ਼ਬਦ ਨਾਲ ਸੰਬੋਧਨ ਹੋਇਆ। ਤੇ ਉਹ ਜਿਹੜਾ ਝਟਕਾ ਹੈ, ਮੈਂ ਉਹ ਜਿਹੜੀ ਤਰਾਸਦੀ ਹੈ, ਉਹ ਜਿਹੜੇ ਮੇਰੇ ਵਲਵਲੇ ਨੇ, ਮੈਂ ਇਸ ਕਵਿਤਾ 'ਚ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਕਿ ਤਾਇਆ ਗੇਲਾ ਤੂਤ ਛਾਂਗ ਕੈ ਮਾਰੇ ਗੋਹਾ ਚੱਕਣੇ ਵਾਸਤੇ ਟੋਕਰੇ ਬਣਾਵੇਗਾ। ਉਸ ਤਾਏ ਦਾ ਮੁੰਡਾ ਜੀ ਜਿਹਨੇ ਦੁਕਾਨ ਖੋਲ੍ਹੀ ਹੈ। ਤਾਇਆ ਗੇਲਾ ਤੂਤ ਛਾਂਗ ਕੈ ਮਾਰੇ ਗੋਹਾ ਚੱਕਣੇ ਵਾਸਤੇ ਟੋਕਰੇ ਬਣਾਵੇ ਤਾ, ਅੰਮਾ ਬਾਪੂ ਗੈਲ ਗਰਾਉਂ ਵਾਲੀ ਸਾਂਝ ਵੀ ਪੁਗਾਵੇ ਤਾ। ਹਾੜੀ ਸਾਉਣੀ ਦੇ ਦਾਣੇ ਲੈ ਜਾਂਦਾ ਹੁੰਦਾ ਸੀ ਬੇਬੇ ਬਾਪੂ ਤੋਂ ਮੇਰੇ ਤੋਂ। ਅੰਮਾ ਬਾਪੂ ਗੈਲ ਗਰਾਉਂ ਵਾਲੀ ਸਾਂਝ ਵੀ ਪੁਗਾਵੇ ਤਾ, ਊਕੇ ਛੋਕਰੇ ਨੇ ਰਾਸ਼ਨ ਕੀ ਦੁਕਾਨ ਗਰਾਉਂ ਮਾ ਕਰੀ ਹੈ। ਊਕੇ ਛੋਕਰੇ ਨੇ ਰਾਸ਼ਨ ਕੀ ਦੁਕਾਨ ਗਰਾਉਂ ਮਾ ਕਰੀ ਹੈ। ਮੈਂ ਗਈ ਮੈਂ ਗਈ ਚਾਹ ਲੈਣ ਊਪਾ, ਮੈਂ ਗਈ ਚਾਹ ਲੈਣ ਊਪਾ, ਮੈਨੂੰ ਕਹਾ ਮੈਡਮ ਟਾਟਾ ਟੀ ਬੜੀ ਖਰੀ ਹੈ। ਮੈਂ ਉਸਨੂੰ ਕਹਿ ਰਹੀ ਹਾਂ, ਵੀਰੇ ਚਾਹ ਕੋਈ ਵਧੀਆ ਜਿਹੀ ਦੱਸ ਦੇ। ਕਹਿੰਦਾ ਮੈਡਮ ਟਾਟਾ ਟੀ ਬੜੀ ਖਰੀ ਹੈ। ਗਾਲ ਤੇ ਵੀ ਭੈੜੀ ਬਾਤ ਕਰੀ ਉਹਨੇ ਗੈਲ ਮੇਰੇ, ਗਾਲ ਤੇ ਵੀ ਭੈੜੀ ਬਾਤ ਕਰੀ ਉਹਨੇ ਗੈਲ ਮੇਰੇ, ਬਸ ਮੈਨੂੰ ਪਤਾ ਉਦਣ ਉਹ ਕਿੱਕਣਾ ਮੈਂ ਜਰੀ ਹੈ। ਬਸ ਮੈਨੂੰ ਪਤਾ ਉਦਣ ਉਹ ਕਿੱਕਣਾ ਮੈਂ ਜਰੀ ਹੈ। ਇਹ ਥਮੈ ਦੱਸੋ ਕਿਆ ਉਸਨੂੰ ਮੈਂ ਕਹਿਣਾ, ਮੈਨੂੰ ਝੱਲੀ, ਬਾਜੀ, ਸੈਰੀ, ਸਿੱਧਰੀ, ਚਾਹੇ ਹਿੱਲੀ ਵੀ ਕਹਿ ਲਿਓ, ਪਰ ਬਾਈ ਰਹਿ ਮੈਨੂੰ ਮੈਡਮ ਨਹੀਂ ਕਹਿਣਾ।
ਪਰ ਬਾਈ ਰਹਿ ਮੈਨੂੰ ਝੱਲੀ, ਬਾਜੀ, ਸੈਰੀ, ਸਿੱਧਰੀ, ਚਾਹੇ ਹਿੱਲੀ ਵੀ ਕਹਿ ਲਿਓ, ਪਰ ਬਾਈ ਰਹਿ ਮੈਨੂੰ ਮੈਡਮ ਨਹੀਂ ਕਹਿਣਾ। ਹਮੇਂ ਇਬ ਨਹੀਂ ਗਰੀਬ ਰਹੇ, ਪੈਸਾ ਬਹੁਤ ਮਾਰੇ ਪਾ, ਦਸ ਦਸ ਕਰੋੜ ਕਾ ਕਿੱਲਾ ਵਿਕ ਰਿਹਾ ਹਮਾਰਾ। ਉਰੇ ਇਬ ਨਹੀਂ ਗਰੀਬ ਰਹੇ, ਪੈਸਾ ਬਹੁਤ ਮਾਰੇ ਪਾ, ਪੱਤਣੇ ਨਹੀਂ ਕੋਈ, ਗੱਡੀਆਂ ਚਾਰ ਚਾਰ ਕੱਲੇ ਕਾਰੇ ਪਾ, ਬੀ ਐਮ ਡਬਲਯੂ ਤੇ ਲੈ ਕੇ ਹਰ ਇੱਕ ਗੱਡੀ, ਪੱਤਣੇ ਨਹੀਂ ਕੋਈ, ਗੱਡੀਆਂ ਚਾਰ ਚਾਰ ਕੱਲੇ ਕਾਰੇ ਪਾ, ਪਰ ਦਿਲਾਂ ਮਾਤੇ ਮੋਹ ਵਾਲੀ ਸਾਂਝ ਜਮਾ ਮੁੱਕ ਗਈ। ਨਦੀ ਪਿਆਰ ਕੀ ਬਹਿ ਤੀ ਜਿਹੜੀ ਅੱਜ ਜਮਾ ਸੁੱਕ ਗਈ। ਨਦੀ ਪਿਆਰ ਕੀ ਬਹਿ ਤੀ ਜਿਹੜੀ ਅੱਜ ਜਮਾ ਸੁੱਕ ਗਈ। ਆਈ ਸੁੱਕੀ ਵੀ ਨਦੀ ਮਾਂ ਮੈਂ ਤਾਂ ਰੇਤੇ ਮਾਂ ਹੀ ਬਹਿ ਜੂੰਗੀ। ਆਈ ਸੁੱਕੀ ਵੀ ਨਦੀ ਮਾਂ ਮੈਂ ਤਾਂ ਰੇਤੇ ਮਾਂ ਹੀ ਬਹਿ ਜੂੰਗੀ। ਥਮੇ ਕਹੀ ਜਾਓ ਝੂਠੀ, ਮੈਂ ਤਾਂ ਗੱਲ ਸੱਚੀ ਕਹਿ ਜੂੰਗੀ। ਸੰਤੇ ਮਾਜਰਾ ਜੇ ਬਣਦਾ ਨਾ ਸ਼ਹਿਰ ਤੇ ਇੱਕ ਸੌ ਪੰਦਰਾਂ ਸੈਕਟਰ ਨਾ ਬਣਦਾ, ਮੈਂ ਪਿੰਡ ਇਕੱਠਾ ਕਰ ਲੈਂਦੀ ਇਸ ਗੱਲ ਪਿੱਛੇ, ਹੁਣ ਕੋਈ ਹੁਣ ਸੁਣਨ ਵਾਲਾ ਨਹੀਂ। ਸੰਤੇ ਮਾਜਰਾ ਜੇ ਬਣਦਾ ਨਾ ਸ਼ਹਿਰ, ਗਰਾਉਂ ਕੀਤੀ ਰਹਿ ਜਾਂਦਾ, ਈ ਕੀ ਕਿਆ ਤੀ ਮਜਾਲ ਮੈਨੂੰ ਮੈਡਮ ਇਉਂ ਕਹਿ ਜਾਂਦਾ। ਈ ਕੀ ਕਿਆ ਤੀ ਮਜਾਲ ਮੈਨੂੰ ਮੈਡਮ ਇਉਂ ਕਹਿ ਜਾਂਦਾ। ਮੇਰੀ ਇੱਜ਼ਤ ਨਹੀਂ ਕਰਨੀ ਬੇਸ਼ੱਕ ਨਾ ਕਰੋ, ਮੇਰੀ ਇੱਜ਼ਤ ਨਹੀਂ ਕਰਨੀ ਬੇਸ਼ੱਕ ਨਾ ਕਰੋ, ਪਰ ਲਾਹੁਣਾ ਨਹੀਂ ਕਦੀ ਮੈਂ ਵੀ ਸ਼ਰਮ ਕਾ ਗਹਿਣਾ। ਤਾਂ ਮੈਂ ਕਹੀ ਜਾਓ ਮੈਡਮ ਮੈਡਮ, ਮੈਂ ਵੀਰ ਵੀਰ ਕਹੀ ਜਾਣਾ ਹੈ, ਪਰ ਲਾਹੁਣਾ ਨਹੀਂ ਕਦੀ ਮੈਂ ਵੀ ਸ਼ਰਮ ਕਾ ਗਹਿਣਾ। ਮੈਨੂੰ ਝੱਲੀ, ਬਾਜੀ, ਸੈਰੀ, ਸਿੱਧਰੀ, ਚਾਹੇ ਡੰਗਰ ਜੀ ਕਹਿ ਲਿਓ, ਪਰ ਬਾਈ ਰਹਿ ਮੈਨੂੰ ਮੈਡਮ ਨਹੀਂ ਕਹਿਣਾ, ਪਰ ਬਾਈ ਰਹਿ ਮੈਨੂੰ ਮੈਡਮ ਨਹੀਂ ਕਹਿਣਾ। ਚੰਗੀ ਭਲੀ ਮੀਦਿਆਂ ਕੀ ਮੋਹਣੀ ਮੋਹਣੀ ਕਹੇ ਤੇ ਅੱਲ ਤੀ ਮਾਰੀ ਗਰਾਉਂ। ਚੰਗੀ ਭਲੀ ਮੀਦਿਆਂ ਕੀ ਮੋਹਣੀ ਮੋਹਣੀ ਕਹੇ ਤੇ ਮਰਜ਼ੀ ਗੈਲ ਉੱਠੇ ਤੇ ਅਰ ਮਰਜ਼ੀ ਗੈਲ ਬਹਿ ਤੇ। ਗੋਹਾ ਚੱਕ ਲਿਆ, ਸਕੂਲ ਚਲੇ ਗਏ, ਆ ਕੇ ਫੇਰ ਪਾਥੀਆਂ ਪੱਥ ਲੀਆਂ। ਮਰਜ਼ੀ ਗੈਲ ਉੱਠੇ ਤੇ ਔਰ ਮਰਜ਼ੀ ਗੈਲ ਬਹਿ ਤੇ। ਪਤਾ ਨਹੀਂ ਉਹ ਮਾਫੀਆ ਜਾ ਕਿੱਧਰ ਤੇ ਆ ਗਿਆ, ਭੂ ਮਾਫੀਆ, ਪਤਾ ਨਹੀਂ ਉਹ ਮਾਫੀਆ ਜਾ ਕਿੱਧਰ ਤੇ ਆ ਗਿਆ। ਦਿਨਾਂ ਮਾਏ ਗਰਾਉਂ ਕੇ ਖੇਤਾਂ ਬਾਗਾਂ ਨੂੰ ਇਹ ਖਾ ਗਿਆ। ਜਿੱਦਣ ਤੇ ਮਾਰੇ ਜਿੱਦਣ ਤੇ ਮਾਰੇ ਖੇਤ ਖੂਹ ਪਥਵਾੜੇ ਮਾਤੇ ਖੁੱਸ ਗਏ, ਉਦਣੀ ਤੇ ਕੁੜੀ, ਬੋਬੋ, ਭੈਣ, ਸਾਊ, ਬੁੱਗੇ ਕਹਿਣੇ ਵਾਲੇ ਮੁੱਕ ਗਏ। ਡੱਬਰ ਵਾਲਾ ਖੇਤ ਮੈਨੂੰ ਜਾਨ ਤੇ ਪਿਆਰਾ ਤਾ, ਡੱਬਰ ਰੱਕੜ ਜਿੱਥੇ ਪਾਣੀ ਘੱਟ ਲੱਗਦਾ, ਡੱਬਰ ਵਾਲਾ ਖੇਤ ਮੈਨੂੰ ਜਾਨ ਤੇ ਪਿਆਰਾ ਤਾ, ਟੋਟਾ ਮੇਰੇ ਵਾਸਤੇ ਉਹ ਧਰਤੀ ਪਰ ਨਿਆਰਾ ਤਾ। ਮੈਨੂੰ ਐ ਲੱਗਦਾ ਤਾ ਵੀ ਆਹੀ ਸਵਰਗ ਹੈ ਬਸ, ਟੋਟਾ ਮੇਰੇ ਵਾਸਤੇ ਉਹ ਧਰਤੀ ਪਰ ਨਿਆਰਾ ਤਾ। ਡੱਬਰ ਵਾਲਾ ਖੇਤ ਰੋਜ਼ ਸੁਪਨੇ ਮਾ ਆਵਾ ਹੈ। ਵਿਕ ਗਿਆ ਡੱਬਰ ਵਾਲਾ ਖੇਤ, ਮੋਹਾਲੀ ਰਹਿ ਰਹੀ ਹੈ ਪਰ ਅੱਜ ਵੀ ਰੋਜ਼ ਸੁਪਨੇ 'ਚ ਮੈਨੂੰ ਉਹ ਖੇਤ ਯਾਦ ਆਉਂਦਾ ਡੱਬਰ ਵਾਲਾ।
ਡੱਬਰ ਵਾਲਾ ਖੇਤ ਰੋਜ਼ ਸੁਪਨੇ ਮਾਂ ਆਵਾ ਹੈ, ਰੱਬ ਕੀ ਸਹੁੰ ਸੱਚੀ ਮੈਨੂੰ ਬਹੁਤ ਰਵਾਵਾ ਹੈ। ਬਾਪੂ ਮੇਰੇ ਕੇ ਖੀਸੇ ਨੋਟਾਂ ਗੈਲ ਭਰ ਗਏ, ਅੱਠ ਅੱਠ ਕਰੋੜ ਕਾ ਵਿਕਿਆ ਡੱਬਰ ਵਾਲਾ ਖੇਤ। ਡੱਬਰ ਵਾਲਾ ਖੇਤ ਮੈਨੂੰ ਜਾਨ ਤੇ ਪਿਆਰਾ ਤਾ, ਰੱਬ ਕੀ ਸਹੁੰ ਸੱਚੀ ਮੇਰੇ ਸੁਪਨੇ ਮਾਂ ਆਵਾ ਹੈ, ਡੱਬਰ ਵਾਲਾ ਖੇਤ ਮੈਨੂੰ ਬਹੁਤ ਰਵਾਵਾ ਹੈ। ਬਾਪੂ ਮੇਰੇ ਕੇ ਖੀਸੇ ਨੋਟਾਂ ਗੈਲ ਭਰ ਗਏ, ਪਰ ਮੈਨੂੰ ਲੱਗਿਆ ਤਾਂ ਉਦਣ ਵੀ ਅੱਜ ਹਮੈ ਮਰ ਗਏ। ਮੈਨੂੰ ਲੱਗਿਆ ਤਾਂ ਉਦਣ ਵੀ ਅੱਜ ਹਮੈ ਮਰ ਗਏ। ਕਦੀ ਕਦੀ ਦਿਲ ਕਰਾ ਬਸ ਉਰੇ ਨਹੀਂ ਰਹਿਣਾ, ਜਦ ਰਿਹਾ ਹੀ ਨਹੀਂ ਉੱਥੇ ਸਾਡਾ ਕੁਛ। ਕਦੀ ਕਦੀ ਦਿਲ ਕਰਾ ਬਸ ਉਰੇ ਨਹੀਂ ਰਹਿਣਾ। ਮੈਨੂੰ ਝੱਲੀ, ਬਾਜੀ, ਸੈਰੀ, ਸਿੱਧਰੀ, ਚਾਹੇ ਜੈਂਡ ਜੀ ਕਹਿ ਲਿਓ, ਪਰ ਬਾਈ ਰਹਿ ਮੈਨੂੰ ਮੈਡਮ ਨਹੀਂ ਕਹਿਣਾ। ਜਿਹੜੇ ਚੜ੍ਹ ਗਏ ਜਹਾਜ਼ ਪਰਦੇਸੀ ਹੋ ਗਏ, ਜਿਹੜੇ ਚੜ੍ਹ ਗਏ ਜਹਾਜ਼ ਪਰਦੇਸੀ ਹੋ ਗਏ, ਉਰੇ ਦੇਸੀ ਜਿਹੇ ਬੰਦੇ ਵੀ ਵਿਦੇਸੀ ਹੋ ਗਏ। ਰੀਤਾਂ ਔਰ ਰਿਵਾਜਾਂ ਕੀ ਤਾਂ ਜੜ ਪੱਟੀ ਪਈ ਐ। ਰੇ ਮੇਰੇ ਪੈ ਨਾ ਜਾਇਓ ਗਲ, ਮੈਂ ਤਾਂ ਗੱਲ ਸੱਚੀ ਕਹੀ ਐ। ਮੇਰੇ ਪੈ ਨਾ ਜਾਇਓ ਗਲ, ਮੈਂ ਤਾਂ ਗੱਲ ਸੱਚੀ ਕਹੀ ਐ। ਮੈਨੂੰ ਕਹਾਂ ਜੇ ਵਿਆਹ ਮਾ ਜਾਵਾਂ, ਉਹਨਾਂ ਨੂੰ ਕਹਾਂ ਵੀ ਕੁੜੀਓ ਗਾਉਣ ਗਾਵਾਂ ਵਿਆਹ ਕੇ ਮੋੜ ਦੇ ਦਿਓ, ਮੈਂ ਗਾਵਾਂ ਮੇਰੇ ਗੀਤ ਕਾ ਮੋੜ ਦੇ ਦਿਓ। ਕਹਿੰਦੀ ਨਹੀਂ, ਸਾਨੂੰ ਗਾਉਣਾ ਨਹੀਂ ਆਉਂਦਾ, ਅਸੀਂ ਤਾਂ ਡੀਜੇ ਤੇ ਹੀ ਨੱਚਣਗੀਆਂ। ਮੈਨੂੰ ਕਹਾਂ ਯੋ ਤਾਂ ਡੀਜੇ ਪਰ ਨਹੀਂ ਨੱਚਾ, ਪੁਰਾਣੇ ਗੀਤ ਗਾਵਾ ਹੈ। ਯੋ ਤਾਂ ਡੀਜੇ ਪਰ ਨਹੀਂ ਨੱਚਾ, ਪੁਰਾਣੇ ਗੀਤ ਗਾਵਾ ਹੈ। ਝੱਲੜੇ ਬਲੱਲੜੇ ਜੇ ਸੂਟ ਏ ਕੱਲੇ ਪਾਵਾ ਹੈ। ਡਰੈਸਿਸ ਨਹੀਂ ਪਾਉਂਦੀ, ਪ੍ਰੈਜ਼ੈਂਟੇਬਲ ਨਹੀਂ ਲੱਗਦੀ। ਝੱਲੜੇ ਬਲੱਲੜੇ ਜੇ ਸੂਟ ਏ ਕੱਲੇ ਪਾਵਾ ਹੈ। ਗੁੱਤ ਜੀ ਉਹ ਕਰੀ ਰੱਖਾ, ਗਲੇ ਵਾਲ ਵੀ ਨਹੀਂ ਖੋਲਦੀ। ਅਨਪੜ੍ਹ ਲਗਾ ਤਾਂ ਹੀ ਦੇਸੀ ਬੋਲੀ ਬੋਲਦੀ, ਅਨਪੜ੍ਹ ਲਗਾ ਤਾਂ ਹੀ ਦੇਸੀ ਬੋਲੀ ਬੋਲਦੀ। ਇਵ ਰਹੀ ਨੀ ਨਿਆਣੀ ਅੱਧ ਖੜਾਂ ਵਿੱਚ ਆਵਾਂ ਮੈਂ, ਇਵ ਰਹੀ ਨੀ ਨਿਆਣੀ ਅੱਧ ਖੜਾਂ ਵਿੱਚ ਆਵਾਂ ਮੈਂ, ਪਰ ਫੇਰ ਗਰੋਂ ਕੀਆਂ ਗਲੀਆਂ ਮਾਂ ਖੇਲਣਾ ਵੀ ਚਾਹਾਂ ਮੈਂ। ਪਤਾ ਨਹੀਂ ਉਹ ਦਰਦ ਹੋਰ ਕਿੰਨੇ ਚਿਰ ਸਹਿਣਾ। ਗਰੋਂ ਨੇ ਤਾਂ ਗਰੋਂ ਰਿਹਾ ਹੀ ਨਹੀਂ, ਗਰੋਂ ਉਹ ਗਲੀਆਂ ਵੀ ਨਹੀਂ ਰਹੀਆਂ। ਪਤਾ ਨਹੀਂ ਉਹ ਦਰਦ ਹੋਰ ਕਿੰਨੇ ਚਿਰ ਸਹਿਣਾ। ਮੈਨੂੰ ਝੱਲੀ, ਬਾਜੀ, ਸੈਰੀ, ਸਿੱਧਰੀ, ਚਾਹੇ ਜੱਗਰ ਜੀ ਕਹਿ ਲਿਓ, ਪਰ ਬਾਈ ਰਹਿ ਮੈਨੂੰ ਮੈਡਮ ਨਹੀਂ ਕਹਿਣਾ, ਮੈਨੂੰ ਮੈਡਮ ਨਹੀਂ ਕਹਿਣਾ, ਮੈਨੂੰ ਮੈਡਮ ਨਹੀਂ ਕਹਿਣਾ।
ਸੋ ਇਹ ਸਨ ਪ੍ਰਸਿੱਧ ਪੁਆਧੀ ਗਾਇਕਾ Mohini toor ਸੰਤੇ ਮਾਜਰੇ ਤੋਂ, ਜਿਨ੍ਹਾਂ ਨੇ ਕਿ ਆਪਣੀ ਕਵਿਤਾ ਰਾਹੀਂ ਪੁਆਧੀ ਕਵਿਤਾ ਅਤੇ ਪੁਆਧੀ ਗੀਤ ਸੁਣਾ ਕੇ ਸਰੋਤਿਆਂ ਦਾ ਮਨ ਜਿੱਤ ਲਿਆ ਅਤੇ ਸਰੋਤਿਆਂ ਤੋਂ ਖੂਬ ਵਾਹ ਵਾਹ ਵੀ ਖੱਟੀ।
ਤੇ ਸਰੋਤਿਆਂ ਨੇ ਇਸ ਦਾ ਖੂਬ ਆਨੰਦ ਵੀ ਮਾਣਿਆ। ਸੋ ਮੇਰੇ ਵੱਲੋਂ, ਯਾਨੀ ਕਿ ਨਰਿੰਦਰ ਸਿੰਘ ਐਡਵੋਕੇਟ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੇ ਇੱਕ ਗੱਲ ਜ਼ਰੂਰ ਦੱਸਣੀ ਬਣਦੀ ਆ ਕਿ ਜਿਹੜਾ ਇਹ ਚੈਨਲ ਮੇਰਾ ਨਵਾਂ ਚੈਨਲ ਆ, ਜਿਹਦਾ ਕਿ ਨਾਮ ਹੈ ਆਵਾਜ਼ ਨਰਿੰਦਰ ਕੀ। ਜਿਵੇਂ ਤੁਸੀਂ ਮੇਰੇ ਪੁਰਾਣੇ ਚੈਨਲ ਨੂੰ ਬਹੁਤ ਹੀ ਪਿਆਰ ਦਿੱਤਾ ਸੀ, ਇਸ ਵਾਰ ਵੀ ਮੈਂ ਆਸ ਕਰਦਾ ਹਾਂ ਕਿ ਆਪ ਇਸ ਮੇਰੇ ਨਵੇਂ ਚੈਨਲ ਨੂੰ ਵੀ ਉਸੇ ਤਰ੍ਹਾਂ ਹੀ ਮਾਣ ਬਖਸ਼ੋਗੇ। ਮੇਰੇ ਚੈਨਲ ਜਿਹਦਾ ਕਿ ਨਾਮ ਹੈ ਆਵਾਜ਼ ਨਰਿੰਦਰ ਕੀ, ਸਾਰੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਅੰਤ ਵਿੱਚ ਮੈਂ ਇੱਕੋ ਗੱਲ ਫੇਰ ਕਹਾਂਗਾ, ਉਹੀ ਮਰਜ਼ੀ ਇੰਦਰ ਕੀ, ਆਵਾਜ਼ ਨਰਿੰਦਰ ਕੀ।